Audio Jungle.
Amritsar ਦੇ ਥਾਣਾ ਸਦਰ ਦੀ ਹੱਦ ਦੇ ਵਿੱਚ ਪੈਂਦੀ ਸੰਧੂ ਕਲੋਨੀ ਦੇ ਵਿੱਚ ਦੀਵਾਲੀ ਦੀ ਰਾਤ ਝਗੜਾ ਹੁੰਦਾ ਹੈ ਤਾਂ ਪਟਾਕੇ ਚਲਾਉਣ ਨੂੰ ਲੈ ਕੇ ਹੋਈ ਤਕਰਾਰ, ਜਿਸ ਦੇ ਵਿੱਚ ਇੱਕ ਵਿਅਕਤੀ ਜ਼ਖਮੀ ਹੋ ਗਿਆ। ਤਾਂ ਇਸ ਦੀ ਸੀਸੀਟੀਵੀ ਵੀਡੀਓ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਅੰਮ੍ਰਿਤਸਰ ਥਾਣਾ ਸਦਰ ਹੱਦ ਅੰਦਰ ਆਉਂਦੀ ਸੰਧੂ ਕਲੋਨੀ ਦਾ ਇਹ ਮਾਮਲਾ, ਜਿੱਥੇ ਦੀਵਾਲੀ ਦੀ ਰਾਤ ਪਟਾਕੇ ਚਲਾਉਣ ਨੂੰ ਲੈ ਕੇ ਤਕਰਾਰ ਹਿੰਸਕ ਰੂਪ ਧਾਰ ਲੈਂਦਾ ਹੈ। ਝਗੜੇ ਦੇ ਦੌਰਾਨ ਰਾਜਕੁਮਾਰ ਨਾਮਕ ਵਿਅਕਤੀ ਜ਼ਖਮੀ ਹੋਇਆ, ਜਿਸ ਨੂੰ ਕਿ ਇਲਾਜ ਦੇ ਲਈ ਹਸਪਤਾਲ ਲਿਆਂਦਾ ਗਿਆ। ਤਾਂ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਜਿੱਥੇ ਅਠਾਸੀ ਫੁੱਟ ਰੋਡ ਤੇ ਸਥਿਤ ਸੰਧੂ ਕਲੋਨੀ, ਜਿੱਥੇ ਅ, ਦੂ- ਕੁਝ ਲੋਕਾਂ ਦੇ ਵਿੱਚ ਇਹ ਬਹਿਸਬਾਜ਼ੀ ਹੁੰਦੀ ਹੈ, ਜੋ ਕਿ ਝਗੜੇ 'ਚ ਤਬਦੀਲ ਹੋਈ ਹੈ, ਜਿਸ ਦਰਮਿਆਨ ਇਸ ਵਿਅਕਤੀ ਨੂੰ ਕਾਫੀ ਸੱਟਾਂ ਆਈਆਂ ਨੇ। ਤਾਂ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਇੱਥੇ ਅ, ਜਿਹੜਾ ਸੰਧੂ ਕਲੋਨੀ ਦੇ ਮੇਨ ਬਾਜ਼ਾਰ ਦੇ ਵਿੱਚ ਛੋਟੀ ਦੁਕਾਨ ਚਲਾਉਂਦਾ ਇਹ ਵਿਅਕਤੀ ਕੰਮ ਕਰਦਾ ਹੈ। ਦੀਵਾਲੀ ਦੀ ਰਾਤ ਪਰਿਵਾਰ ਘਰ 'ਚ ਬੈਠਾ ਸੀ ਤੇ ਬੱਚਿਆਂ ਨੇ ਕੁਝ ਪਟਾਕੇ ਚਲਾਏ, ਪਰ ਕਿਸੇ ਨਾਲ ਕੋਈ ਝਗੜਾ ਨਹੀਂ ਸੀ। ਕਿਸੇ ਨੇ ਉਸ ਦਾ ਇਹ ਕਹਿਣਾ ਹੈ ਕਿ ਮੇਰੇ ਪੁੱਤ ਨੂੰ ਗਲਤਫਹਿਮੀ ਦੇ ਵਿੱਚ ਘੇਰਿਆ ਹੈ ਕਿ ਉਹ ਉਹਨਾਂ ਵੱਲੋਂ ਪਟਾਕੇ ਲੈਣ ਆਇਆ ਸੀ। ਇਸ ਤੋਂ ਬਾਅਦ ਬਿਨਾਂ ਕਿਸੇ ਗੱਲ ਕਰਕੇ ਕੁੱਟਮਾਰ ਕੀਤੀ ਗਈ ਹੈ। ਹਾਲਾਂਕਿ ਜਿਹੜਾ ਪੀੜਤ ਪਰਿਵਾਰ ਹੈ, ਉਸ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਉਧਰ ਪੁਲਿਸ ਨੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਦੋਸ਼ੀਆਂ ਦੀ ਪਛਾਣ ਕਰ ਰਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਲਦ ਦੋਸ਼ੀ ਗ੍ਰਿਫਤਾਰ ਵੀ ਕੀਤੇ ਜਾਣਗੇ।
ਮੇਰਾ ਨਾਮ ਰਾਜ ਕੁਮਾਰ ਹੈਗਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਸੰਧੂ ਕਲੋਨੀ ਮੇਨ ਬਾਜ਼ਾਰ ਦੇ, ਬਾਬਾ ਪਕੌੜਿਆਂ ਵਾਲਾ ਬਾਜ਼ਾਰ।
ਤੇ ਕੀ ਗੱਲ ਹੋਈ ਹੈ ਜਿਹੜੀ ਸੀਸੀਟੀਵੀ ਵਾਇਰਲ ਹੋ ਰਹੀ? ਕੀ ਇਹ ਸਾਰਾ ਮੈਟਰ, ਕੀ ਝਗੜੇ ਦਾ ਕਾਰਨ ਕੀ ਹੈ?
ਝਗੜਾ ਇੱਦਾਂ ਜੀ, ਮੈਂ ਆਪਾਂ ਅਸੀਂ ਕਰਿਆਨੇ ਦੀ ਦੁਕਾਨ ਕਰਦੇ ਹਾਂ, ਛੋਟੀ ਜਿਹੀ ਦੁਕਾਨ ਹੈ। ਮੈਂ ਅਤੇ ਮੇਰੀ ਘਰ ਦੀ ਦੋਨੇ ਜਣੇ ਆਪਾਂ ਉੱਥੇ ਬੈਠੇ ਹੋਏ ਹਾਂ, ਸਮਾਨ ਵੇਚਦੇ ਪਏ ਹਾਂ ਦੀਵਾਲੀ ਦਾ, ਥੋੜ੍ਹੇ ਜਿਹੇ ਗਿਫਟ ਜਿਹੇ ਪੈਕ ਬੱਚਿਆਂ ਦੇ ਕੀਤੇ ਹੋਏ ਸੀ। ਉੱਥੇ ਹੀ ਲਾਗੇ ਹੀ ਇੱਕ ਨੇ ਪ- ਪਟਾਕੇ ਲਾਏ ਨੇ। ਹੁਣ ਰੱਬ ਹੀ ਜਾਣੇ ਕਿ ਪਟਾਕਾ ਉੱਪਰੋਂ ਆਇਆ ਕਿ ਕਿੱਥੋਂ ਆਇਆ, ਸਾਰੀ ਦੁਨੀਆ ਚਲਾ ਰਹੀ ਹੈ। ਉਹ ਮੇਰੇ ਮੁੰਡੇ ਦੇ ਦੁਆਲੇ ਹੋ ਗਿਆ, ਕਹਿੰਦਾ ਪਟਾਕਾ ਤੁਹਾਡੇ ਵੱਲੋਂ ਆ। ਮੇਰਾ ਪਿਓ ਮਰਿਆ ਚਾਰ ਮਹੀਨੇ ਹੋਏ ਜੇ, ਅਸੀਂ ਨਾ ਪਟਾਕੇ ਚਲਾਉਣੇ, ਨਾ ਅਸੀਂ ਦੀਵਾਲੀ ਮਨਾਉਣੀ, ਨਾ ਅਸੀਂ ਕੋਈ ਆਪਣਾ ਦੀਪਮਾਲਾ ਨਹੀਂ ਕੀਤੀ, ਕੋਈ ਰੱਖੜੀ ਨਹੀਂ ਲਾਈ, ਕੋਈ ਕੁਛ ਨਹੀਂ ਕੀਤਾ ਅਸੀਂ।
ਕੀ ਸਮਝ ਤੁਸੀਂ ਆਪਣੀ ਦੁਕਾਨਦਾਰੀ ਕਰ ਰਹੇ ਸੀ?
ਕਰਦੇ ਪਏ ਹਾਂ ਬਾ ਬਹਿਸੋ ਬਹਿਸੀ ਵਿੱਚ ਮੈਂ ਮੁੰਡੇ ਨੂੰ ਛਡਾਉਣ ਚਲਾ ਗਿਆ ਤੇ ਉਹਨੇ ਮੁੰਡੇ ਨੂੰ ਹੱਥ ਪਾ ਲਿਆ। ਮੁੜ ਕੇ ਦੋਨੋਂ ਲੜ ਪਏ ਆਪਸ 'ਚ, ਛੁਡਾਇਆ ਛੁਡਾਇਆ ਮੁਹੱਲੇ ਵਾਲਿਆਂ ਨੇ ਵੀ, ਕਹਿੰਦੇ ਜੀ ਸਾਰੇ ਛੱਡੋ, ਕੀ ਤੁਸੀਂ ਲੈਣੇ, ਆਪਣਾ ਦੁਕਾਨਦਾਰੀ ਕਰੋ ਤੁਸੀਂ। ਕਹਿੰਦਾ ਨਹੀਂ ਜੀ, ਆ ਤੁਸੀਂ ਜਿਹੜਾ ਇਹ ਆਹ ਪਟਾਕਾ ਆਇਆ ਤਾਂ ਤਾਂ ਤੁਸੀਂ ਜਾਣ ਕੇ ਭੇਜੇ।
ਪਟਾਕਾ ਕਿਸੇ ਹੋਰ ਨੇ ਚਲਾ ਕਿਸੇ ਹੋਰ ਕੋਲੋਂ ਚਲਾਇਆ ਗਿਆ ਸੀ?
ਹੋਰ ਕੀ, ਬੱਚੇ ਚਲਾਉਂਦੇ ਪਏ ਸੀ ਉਹ, ਹਾਂਜੀ।
ਗਲੀ ਗੁਲੀ ਦੇ ਕੋਈ ਬੱਚੇ ਸੀ ਜਾਂ ਕੋਈ?
ਬੱਚੇ ਗਲੀ ਦੇ ਬੱਚੇ ਸੀ, ਹਾਂਜੀ।
ਅੱਛਾ ਜੀ, ਉਹਨੇ ਇਹੀ ਉਹਨੂੰ ਇਹੀ ਲੱਗਾ।
ਉਹਨੇ ਇਹੀ ਪਾਉਣ ਫੜਿਆ ਕਿ ਤੁਸੀਂ ਇੱਧਰੋਂ ਭੇਜਿਆ, ਤੁਸੀਂ ਭਾਈ ਇੱਧਰੋਂ ਭੇਜੀ ਇਹ।
ਬਾਈ ਛੋਟਾ ਛੋਟਾ ਕਰਾ ਕੇ ਤੇ ਅਸੀਂ ਬਾਕੀ ਇੰਨਾ ਗੱਲ ਕਹਿਤੀ ਉਹਨੇ।
ਤੇ ਫਿਰ ਕੀ ਗੱਲ ਉਸ ਤੋਂ ਬਾਅਦ ਫਿਰ ਕੀ ਗੱਲ ਹੋਈ ਜਦੋਂ ਅਹ, ਗਲੀ ਵਾਲੇ ਨੇ ਛੁਡਾ ਉਸ ਤੋਂ ਅਗਲੇ ਕੀ ਗੱਲ ਹੋਈ ਜਿਹੜੀ ਸੀਸੀਟੀਵੀ ਵਾਇਰਲ ਹੋ ਰਹੀ ਹੈ, ਉਸ ਤੋਂ ਬਾਅਦ ਕੀ ਗੱਲ?
ਉਸ ਉਸ ਤੋਂ ਬਾਅਦ ਉਹਨੇ ਇੰਨੀ ਇੰਨੀ ਕਹਿਤਾ ਕਿ ਤੈਨੂੰ ਸਵੇਰ ਤੱਕ ਤੈਨੂੰ ਮੈਂ ਵੇਖ ਲੂੰਗਾ, ਤੈਨੂੰ ਸਵੇਰ ਤੱਕ।
ਇਹ ਉਹਨਾਂ ਵੱਲੋਂ ਕਿਹਾ ਗਿਆ?
ਆਇਆ ਉਹਦੇ ਵੱਲੋਂ, ਮੁੰਡੇ ਵੱਲੋਂ।
ਹੂੰ ਹੂੰ ਤੇ
ਹਾਂਜੀ, ਤੇ ਸਵੇਰੇ ਬਸ ਅਸੀਂ ਦੁਕਾਨ ਖੋਲ੍ਹੀ ਹੈ ਜੇ, ਮੈਂ ਝਾੜੂ ਫੇਰਦਾ ਵਾਂ, ਮੈਨੂੰ ਆਂਦੇ ਕਿਰਪਾਨਾਂ ਮਾਰਤੀਆਂ ਇਹਨਾਂ ਨੇ।
ਹੂੰ
ਮੋਟਰਸਾਈਕਲ ਤੇ ਦੋ ਜਣੇ ਆਏ, ਤੀਜਾ ਪਰੇ ਖਲੋਤਾ ਰਿਹਾ ਮੋਟਰਸਾਈਕਲ ਤੇ।
ਹੂੰ ਤੇ ਹੁਣ ਕੀ ਮੰਗ ਕਰਦੇ ਇਸ ਗੱਲ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਕੰਪਲੇਂਟ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੈਨੂੰ ਜਿਹੜੀਆਂ ਸੱਟਾਂ ਲਾਈਆਂ, ਮੇਰਾ ਬੁਢਾਪਾ ਜਿਹੜਾ ਇਹਨਾਂ ਨੇ ਮੇਰਾ ਕੰਨ ਲਾਤਾ ਇਹਨਾਂ ਨੇ। ਬਸ ਇਹੀ ਹੈ ਕਿ ਮੇਰਾ ਬੁਢਾਪਾ ਸੌਖਾ ਲੰਘਿਆ। ਇਹ ਇਹਨਾਂ ਨੇ ਕੀਤਾ ਕੀ ਮੇਰੇ ਨਾਲ? ਕਿਹੜੀ ਗੱਲ ਤੋਂ ਲੜਾਈ? ਕੀ ਮੇਰੇ ਕੋਲ ਜ਼ਮੀਨ ਲੈਣੀ ਇਹਨਾਂ ਨੇ ਕੋਈ ਕੋਈ ਅਸੀਂ ਤਾਜ਼ੀ ਕਮਾ ਕੇ ਤਾਜ਼ੀ ਖਾਣ ਵਾਲੇ ਬੰਦੇ, ਤੇ ਇਹਨਾਂ ਨੇ ਕੀਤਾ ਕੀ ਹੈ?
ਹੁਣ ਤੋਂ ਕੋਈ ਮੌਕੇ ਤੇ ਪੁਲਿਸ ਵਾਲੇ ਤੁਹਾਡੇ ਕੋਲ ਬਿਆਨ ਲੈਣ ਆਏ ਸੀ ਕੋਈ ਜਾਂ ਕੋਈ ਪੁਲਿਸ ਵਾਲੇ ਆਏ ਸੀ ਤੁਹਾਡੇ ਕੋਲ?
ਆ ਆਏ ਅਜੇ, ਹਾਂਜੀ।
ਤੇ ਪੁਲਿਸ ਨੇ ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਕਹਿੰਦੇ ਤੁਹਾਨੂੰ ਇਨਸਾਫ ਪੂਰਾ ਮਿਲੇਗਾ, ਜਿ- ਜਿੰਦੀ ਗਲਤੀ ਕੀ ਹੈ, ਜਿਹੜੇ ਮੂੰਹ ਲਪੇਟੇ ਜਿਹੜੇ ਸਭ ਫੜਾਂਗੇ ਜੀ। ਮੋਟਰਸਾਈਕਲ ਵੀ ਜਿਹੜਾ ਹੈਗਾ ਸੀ, ਉਹਦੇ ਨਾਲ ਨਾ ਕੋਈ ਨੰਬਰ ਹੈਗਾ ਸੀ ਨਾ।
ਹੂੰ। ਮਤਲਬ ਪੁਲਿਸ ਨੇ ਤੁਹਾਨੂੰ ਵਿਸ਼ਵਾਸ ਦਵਾਇਆ ਪੁਲਿਸ?
ਹਾਂ, ਉਹਨਾਂ ਨੇ ਪਤਾ ਨਹੀਂ ਕੀ, ਹਾਂਜੀ।
ਠੀਕ।
ਜੀ ਸਰ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ, ਕੀ ਮਾਮਲਾ ਕੀ ਹੈ ਜੀ?
ਇਹ ਜੀ ਇੱਥੇ ਸੰਧੂ ਕਲੋਨੀ ਪੈਂਦੀ ਹੈ ਜੀ ਅਠਾਸੀ ਫੁੱਟ ਰੋਡ ਤੇ, ਤੇ ਉੱਥੇ ਆਪਣਾ ਦੀਵਾਲੀ ਵਾਲੀ ਰਾਤ ਜਿਹੜਾ ਵਾ ਪਟਾਕੇ ਚਲਾਉਣ ਨੂੰ ਲੈ ਕੇ ਕੋਈ ਤਕਰਾਰਬਾਜ਼ੀ ਹੋਈ ਸੀ, ਤੇ ਜਿਹਦੇ ਵਿੱਚ ਆਪਣਾ ਜਿਹੜਾ ਝਗੜੇ ਦੌਰਾਨ ਜਿਹੜਾ ਵਾ ਰਾਜਕੁਮਾਰ ਨਾਮ ਦਾ ਜਿਹੜਾ ਵਿਅਕਤੀ ਜ਼ਖਮੀ ਹੋਇਆ ਸੀਗਾ, ਤੇ ਉਹਨਾਂ ਦੇ ਬਿਆਨ ਹਾਸਲ ਕਰਕੇ ਤੇ ਜੋ ਵੀ ਸਾਡੇ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ, ਤੇ ਜਿਨ੍ਹਾਂ ਨੇ ਵੀ ਉਹਨਾਂ ਦੇ ਝਗੜੇ ਦੌਰਾਨ ਸੱਟਾਂ ਲਾਈਆਂ, ਉਹਨਾਂ ਦੇ ਖਿਲਾਫ ਜਿਹੜਾ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ।